ਅੱਜ ਲਾਈਵ ਹੋਣ ਦਾ ਕਾਰਨ ਅੱਜ ਲਾਈਵ ਹੋਣ ਦਾ ਕਾਰਨ ਦੋਸਤੋ ਬਹੁਤ ਹੀ ਖਾਸ ਹੈ, ਕਿਉਂਕਿ ਆਪਣਾ ਸਿੱਖਾਂ ਵਾਲਾ ਬੀਕਾਨੇਰੀ ਹੱਟ ਦੀ ਜਿਹੜੀ ਸਟਾਲ ਆ, ਗੁਰਦੁਆਰਾ ਖਾਲਸਾ ਦੀਵਾਨ ਫਰੀਦਕੋਟ ਦੇ ਬਿਲਕੁਲ ਸਾਹਮਣੇ ਲੱਗ ਚੁੱਕੀ ਹੈ। ਇਹ ਸਟਾਲ ਆਪਣੀ ਜਿਹੜੀ ਅੱਜ ਸ਼ਾਮ ਛੇ ਵਜੇ ਤੱਕ ਚੱਲੂਗੀ। ਜਿਹੜੇ ਵੀ ਦੋਸਤ ਇੱਥੋਂ ਆ ਕੇ ਆਪਣਾ ਸਮਾਨ ਖਰੀਦਣਾ ਚਾਹੁੰਦੇ ਆ ਰਸੋਈ ਦਾ, ਉਹ ਆਪਣੇ ਛੇ ਵਜੇ ਤੋਂ ਪਹਿਲਾਂ ਪਹਿਲਾਂ ਆਪਣੀ ਇਸ ਸਟਾਲ ਤੇ ਪਹੁੰਚ ਸਕਦੇ ਆ। ਦੁਬਾਰਾ ਫਿਰ ਤੁਹਾਨੂੰ ਦੋਸਤੋ ਇੱਕ ਵਾਰੀ ਦੱਸ ਦਿੰਨੇ ਆ ਕਿ ਸਿੱਖਾਂ ਵਾਲਾ ਬੀਕਾਨੇਰੀ ਹੱਟ ਦੀ ਜਿਹੜੀ ਸਟਾਲ ਆ, ਠੰਡੀ ਸੜਕ ਦੇ ਉੱਪਰ ਖਾਲਸਾ ਦੀਵਾਨ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਲੱਗ ਚੁੱਕੀ ਹੈ। ਜਿੰਨੀਆਂ ਵੀ ਆਪਣੀਆਂ ਸਮਾਨ ਦੀਆਂ ਵਸਤਾਂ, ਅਚਾਰ, ਤੇਲ, ਦਾਲਾਂ ਬੀਕਾਨੇਰ ਦੀਆਂ, ਉਹ ਤੁਸੀਂ ਇੱਥੋਂ ਆ ਕੇ ਲਿਜਾ ਸਕਦੇ ਹੋ। ਸੋ ਦੋਸਤਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਆਪਣੇ ਵੀਰ ਭਰਾ ਇੱਥੇ ਲਾਭ ਉਠਾ ਸਕਣ। ਦੁਬਾਰਾ ਫਿਰ ਤੁਹਾਨੂੰ ਦੱਸ ਦਿੰਦਾ, ਸਿੱਖਾਂ ਵਾਲਾ ਬੀਕਾਨੇਰੀ ਹੱਟ ਦੀ ਜਿਹੜੀ ਸਟਾਲ ਆ, ਗੁਰਦੁਆਰਾ ਖਾਲਸਾ ਦੀਵਾਨ ਦੇ ਬਿਲਕੁਲ ਸਾਹਮਣੇ ਲੱਗ ਚੁੱਕੀ ਹੈ। ਹੈਲੋ।